ਭਵਾਨੀਗੜ੍ਹ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਹਲਕਾ ਸੰਗਰੂਰ ਤੋਂ ਅਰਵਿੰਦ ਖੰਨਾ ਨੂੰ ਉਮੀਦਵਾਰ ਬਣਾਏ ਜਾਣ ਤੇ ਪਾਰਟੀ ਆਗੂਆਂ ਤੇ ਵਰਕਰਾਂ 'ਚ ਭਾਰੀ ਉਤਸ਼ਾਹ ਦਿਖਾਇਆ ਗਿਆ। ਇਸ ਮੌਕੇ ਭਾਜਪਾ ਦੇ ਸ਼ਹਿਰੀ ਪ੍ਰਧਾਨ ਸ਼ੈਲੀ ਮਿੱਤਲ ਦੀ ਅਗਵਾਈ ਹੇਠ ਭਾਜਪਾ ਦੇ ਆਗੂਆਂ ਤੇ ਵਰਕਰਾਂ ਨੇ ਲੱਡੂ ਵੰਡ ਕੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਇਸ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਅਰਵਿੰਦ ਖੰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪ੍ਰਧਾਨ ਮੰਤ- ਮੰਤਰੀ ਸ੍ਰੀ ਨਰਿੰਦਰ ਮੋਦੀ ਜੀ, ਸ੍ਰੀ ਜੇਪੀ ਨੱਡਾ ਜੀ, ਅਮਿਤ ਸ਼ਾਹ ਜੀ, ਸ- ਸ੍ਰੀ ਸੁਨੀਲ ਜਾਖੜ ਜੀ ਵੱਲੋਂ ਜੋ ਸ੍ਰੀ ਅਰਵਿੰਦ ਖੰਨਾ ਜੀ ਤੇ ਵਿਸ਼ਵਾਸ ਜਤਾਇਆ ਗਿਆ ਹੈ, ਉਹ ਵਿਸ਼ਵਾਸ ਦੇ ਤੌਰ ਤੇ ਉਹਨਾਂ ਨੂੰ ਟਿਕਟ ਦਿੱਤੀ, ਉਹਦੀ ਖੁਸ਼ੀ 'ਚ ਅੱਜ ਲੱਡੂ ਵੰਡਿਆ ਗਿਆ। ਸਮੁੱਚਾ ਸੰਗਰੂਰ ਲੋਕ ਸਭਾ ਹਲਕਾ ਅਰਵਿੰਦ ਖੰਨਾ ਜੀ ਨੂੰ ਐਂ ਵੇਟ ਕਰਦੇ ਨੇ ਜਿਵੇਂ ਕਿਸੇ ਵਧੀਆ ਬਾਬਿਆਂ ਨੂੰ ਸਾਡੀ ਸੰਗਤ ਕਰਦੀ ਹੁੰਦੀ ਹੈ, ਐਂ ਅਸੀਂ ਉਹਨਾਂ ਦਾ ਵੇਟ ਕਰਦੇ ਹਾਂ, ਕਿਉਂਕਿ ਬਹੁਤ ਵਧੀਆ ਇਮ- ਅ- ਇਮਾਨਦਾਰ, ਸਮਾਜ ਸੇਵੀ ਤੇ ਵਰਕਰਾਂ ਨਾਲ ਖੜਨ ਵਾਲਾ ਜਿਹੜਾ ਉਮੀਦਵਾਰ ਹੈ ਸ੍ਰੀ ਅਰਵਿੰਦ ਖੰਨਾ ਜੀ ਨੇ, ਉਹਦੀ ਖੁਸ਼ੀ 'ਚ ਅੱਜ ਸਮੁੱਚੇ ਬੀਜੇਪੀ ਵੱਲੋਂ ਸੰਗਰੂਰ ਵੀ ਲੱਡੂ ਵੰਡੇ ਗਏ। ਹਰ ਇੱਕ ਵਿਧਾਨ ਸਭਾ ਹਲਕੇ 'ਚ, ਹਰ ਇੱਕ ਸ਼ਹਿਰ 'ਚ ਲੱਡੂ ਵੰਡੇ ਗਏ ਨੇ।
ਕੇਂਦਰ ਸਰਕਾਰ ਦੀ ਕਿੰਨੀ ਉਪਲਬਧੀਆਂ ਨੇ। ਹੈਲਥ ਕਾਰਡ ਹੈ ਜਿਹੜਾ ਹਰ ਇੱਕ ਘਰ 'ਚ ਹਰ ਇੱਕ ਨੂੰ ਉਪਲਬਧ ਹੋਇਆ, ਉਹਦੇ ਵਿੱਚ ਹਰ ਇੱਕ ਦਾ ਇਲਾਜ ਹੋਇਆ। ਦੇਖੋ, ਏਅਰਪੋਰਟ ਨੇ, ਰੇਲਵੇ ਸਟੇਸ਼ਨ ਨੇ, ਰੇਲਾਂ ਦਾ ਕਿੰਨਾ ਸੁਧਾਰ ਹੋਇਆ, ਯੂਨੀਵਰਸਿਟੀਆਂ ਬਣੀਆਂ ਨੇ ਬੱਚੇ ਦੇ ਲਈ। ਉਲਟਾ ਸਿੱਖਿਆ ਦੇ ਰੇ- ਯੂਨੀਵਰਸਿਟੀਆਂ ਦੇ ਵਿੱਚ ਫੀਸ ਕਮ ਕੀਤੀ ਗਈ ਹੈ, ਫੀਸ ਉੱਪਰ ਜਾਣ ਦੀ ਜਗ੍ਹਾ ਨੀਚੇ ਕੀਤੀ ਗਈ ਹੈ। ਔਰ ਬੜੀ ਯੂਨੀਵਰਸਿਟੀਆਂ ਬਣੀਆਂ ਨੇ, ਹਸਪੀਟਲ ਬੜੇ ਬੜੇ ਬਣੇ ਨੇ, ਏਮਸ ਬਣੇ ਨੇ ਸਾਡੇ ਕੋਲ ਬੜੇ, ਇਹ ਦੇਖੋ ਆਪਣਾ ਹਾਈਵੇ ਬਣੇ ਨੇ ਸਾਡੇ ਕੋਲ। ਜ- ਮੁੱਦੇ ਸਾਡੇ ਜਾਣ ਨੂੰ ਬਿਲਕੁਲ।
ਜੱਗੂ ਜਸਦੀਪ ਸਿੰਘ ਜੀ, ਮੈਂ ਸੰਗਰੂਰ ਨਿਵਾਸੀਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਗਾ, ਜਿੰਨੇ ਵੀ ਇੱਥੇ ਕੈਂਡੀਡੇਟ ਨੇ ਉਹਨਾਂ ਸਾਰਿਆਂ ਦਾ ਕਿਰਦਾਰ ਦੇਖੋ। ਇਹ ਸਾਰੇ ਜਿਹੜੇ ਬਾਕੀ ਖੰਨਾ ਸਾਹਿਬ ਦੇ ਵਿਰੋਧੀ ਉਮੀਦਵਾਰ ਨੇ, ਇਹ ਆਪਣੀਆਂ ਜੇਬਾਂ ਭਰਨ ਆਏ ਨੇ। ਇਕੱਲੇ ਸ੍ਰੀ ਅਰਵਿੰਦ ਖੰਨਾ ਜੀ ਨੇ ਜਿਹੜੀ ਆਪਣੀ ਜੇਬ ਵਿੱਚੋਂ ਖਰਚ ਕਰਕੇ ਲੋਕਾਂ ਨੂੰ ਸਿਹਤ ਸਹੂਲਤਾਂ ਦੇ ਰਹੇ ਨੇ। ਆ ਪੀਜੀਆਈ ਦੇ ਵਾਸਤੇ ਜੇ ਆਪਣੇ ਇਹਦੀ ਤਰੱਕੀ ਕਰਾਉਣੀ ਆ, ਸੰਗਰੂਰ ਹਲਕੇ ਦੀ ਪੀਜੀਆਈ ਨੂੰ ਵਧਾਉਣਾ ਹੈਗਾ, ਤਾਂ ਅਰਵਿੰਦ ਖੰਨਾ ਜੀ ਦਾ ਇੱਥੋਂ ਜਿੱਤਣਾ ਬਹੁਤ ਜ਼ਰੂਰੀ ਹੈ। ਜਿਹੜੀਆਂ ਲੱਖਾਂ ਰੁਪਏ ਦੀਆਂ ਬਿਮਾਰੀਆਂ ਦੇ ਆਪਾਂ ਹਸਪਤਾਲ ਪ੍ਰਾਈਵੇਟਾਂ ਚੋਂ ਟੈਸਟ ਕਰਾਉਣੇ ਆ, ਇਲਾਜ ਕਰਾਉਣੇ ਆ, ਉਹਨਾਂ ਨੂੰ ਵਧੀਆ ਸਹੂਲਤਾਂ ਸਾਨੂੰ ਪੀਜੀਆਈ 'ਚ ਮਿਲ ਰਹੀਆਂ ਨੇ। ਇਸ ਵਾਸਤੇ ਸਾਨੂੰ ਸ੍ਰੀ ਅਰਵਿੰਦ ਖੰਨਾ ਜੀ ਨੂੰ ਵੱਧੋ ਵੱਧ ਵੋਟਾਂ ਪਾ ਕੇ ਜਿਤਾਉਣਾ ਚਾਹੀਦਾ ਹੈ। ਤੇ ਉਹਨਾਂ ਨੇ ਲੋਕਾਂ ਨਾਲ ਵਾਅਦਾ ਕਰਿਆ ਵੀ ਪੀਜੀਆਈ ਦੇ ਵਿੱਚ ਚੰਡੀਗੜ੍ਹ ਜਿੰਨੇ ਸਹੂਲਤਾਂ ਨੇ ਉਨੀ ਉਰੇ ਮਿਲਣਗੀਆਂ।
ਬੀਜੇਪੀ ਦੀ ਹੈ ਜੀ ਭਵਾਨੀਗੜ੍ਹ ਦੇ ਸਾਰੇ ਜੂਨੀਅਰ ਸੀਨੀਅਰ ਜੋ ਵੀ ਸਾਡੇ ਪੁਰਾਣੇ ਨਵੇਂ ਵਰਕਰ ਨੇ, ਸਾਰਿਆਂ ਦੀ ਇਹ ਰਹਿਨੁਮਾਈ ਦੇ ਵਿੱਚ ਹੀ ਵੰਡੇ ਗਏ ਨੇ ਜੀ ਲੱਡੂ। ਮੁੱਦੇ ਤਾਂ ਦੇਖੋ ਸਾਰੇ ਤੁਹਾਨੂੰ ਪਤਾ ਹੀ ਹੈ ਜੀ, ਮੁੱਦਾ ਹੁੰਦਾ ਹੈ ਜੋ ਵੀ ਮਤਲਬ ਮੋਦੀ ਸਰਕਾਰ ਨੇ ਕੰਮ ਕਰਾਏ ਨੇ, ਉਹ ਲੋਕਾਂ ਨੂੰ ਹਰ ਇੱਕ ਵਰਗ ਨੂੰ ਪਤਾ, ਹਰ ਇੱਕ ਵਰਗ ਲਈ ਸਾਡੇ ਕੰਮ ਕਰਾਏ ਹੋਏ ਨੇ। ਸਾਨੂੰ ਉਹੀ ਮੁੱਦੇ ਲੈ ਕੇ ਅਸੀਂ ਪਬਲਿਕ ਦੇ ਵਿੱਚ ਜਾਵਾਂਗੇ। ਜਿਹਦੇ ਕੋਲ ਯੱਕਾ ਹੁੰਦਾ ਨਾ ਹੁਕਮ ਦਾ, ਉਹ ਬਾਅਦ ਦੇ ਵਿੱਚ ਸ਼ੋਅ ਕਰਦਾ ਹੁੰਦਾ। ਸਾਨੂੰ ਪਤਾ ਸੀ ਸਾਡੇ ਕੈਂਡੀਡੇਟ ਦਾ, ਇਸ ਕਰਕੇ ਅਸੀਂ ਮਤਲਬ ਸ਼ੋਅ ਕਰਤਾ। ਦੇਖੋ ਹੁਣ ਅੱਜ ਉਹ ਆਏ ਨੇ ਅਰਵਿੰਦ ਖੰਨਾ ਜੀ, ਤਾਂ ਤੁਸੀਂ ਦੇਖ ਰਹੇ ਹੋ ਵਰਕਰਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ।
ਸੰਗਰੂਰ ਦੀ ਟਿਕਟ ਜੋ ਬਹੁਤ ਦੇਰ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ, ਉਹ ਟਿਕਟ ਇੱਕ ਅਜਿਹੇ ਇਮਾਨਦਾਰ ਤੇ ਭਰੋਸੇਮੰਦ ਵਿਅਕਤੀ ਨੂੰ ਬੀਜੇਪੀ ਨੇ ਦਿੱਤੀ ਹੈ, ਸ਼੍ਰੀ ਅਰਵਿੰਦ ਖੰਨਾ ਜੀ, ਜੋ ਕਿ ਇਸ ਇਲਾਕੇ ਲਈ ਕਿਸੇ ਦੀ ਪਹਿਚਾਣ ਤੋਂ ਮੁਹਤਾਜ ਨਹੀਂ ਹਨ। ਉਹਨਾਂ ਨੇ ਉੱਨੀ ਸੌ ਸਤਾਨਵੇਂ ਵਿੱਚ ਇੱਥੇ ਆਏ ਸੀ। ਉਸ ਤੋਂ ਬਾਅਦ ਜੋ ਇੱਥੇ ਉਹਨਾਂ ਨੇ ਕੀਤਾ, ਆਪਣੇ ਵੱਲੋਂ ਸ- ਪੈਸੇ ਲਗਾ ਕੇ ਸੇਵਾਵਾਂ ਚਲਾਈਆਂ, ਸਾਰੇ ਲੋਕਾਂ ਨੂੰ ਭਲੀ ਭਾਂਤੀ ਜਾਣੂ ਹੈ। ਉਹ ਇੱਕ ਸਿਰਫ ਇਕੱਲੇ ਨੇਤਾ ਹੈ ਜਿਹਨੇ ਜਿਨ੍ਹਾਂ ਨੇ ਆਪਣੀ ਸਿਰਫ ਜ- ਜੇਬ ਚੋਂ ਪੈਸੇ ਖਰਚ ਕੇ ਲੋਕਾਂ ਦੀ ਸੇਵਾ ਕੀਤੀ ਹੈ।
ਸ਼ਰਮਾ ਜੀ, ਅਸੀਂ ਰਵਿੰਦਰ ਖੰਨਾ ਜੀ ਦੀ ਖੁਸ਼ੀ ਦੇ ਵਿੱਚ ਇੱਥੇ ਉਹਨਾਂ ਨੂੰ ਟਿਕਟ ਮਿਲਣ ਤੇ ਲੱਡੂ ਵੰਡੇ ਨੇ, ਪਰ ਮੈਂ ਇੱਥੇ ਸਾਰਿਆਂ ਦਾ ਪਹੁੰਚਣ ਤੇ ਪਹਿਲਾਂ ਹਾਰਦਿਕ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਦੇ ਨਾਲ ਸਾਰੇ, ਮਤਲਬ ਇੰਨੇ ਕਹਿਣ ਦੀ ਲੋੜ ਨਹੀਂ, ਮੇਰੇ ਕੋਲ ਸ਼ਬਦ ਨਹੀਂ ਕਿ ਕਿੰਨੀ ਜਨਤਾ ਉਹਨਾਂ ਦੇ ਨਾਲ ਜੁੜੀ ਵੀ ਆ। ਇਸ ਗੱਲ 'ਚ ਕੋਈ ਦੋ ਰਾਏ ਨਹੀਂ। ਰਵਿੰਦਰ ਖੰਨਾ ਜੀ ਨੂੰ ਸਾਰੇ ਜਾਂ ਭਲੀ ਭਾਂਤੀ ਜਾਣਦੇ ਨੇ ਔਰ ਨਰਿੰਦਰ ਮੋਦੀ ਜੀ ਨੇ ਜੋ ਕੰਮ ਕੀਤੇ ਨੇ, ਉਹ ਕਿਸੇ ਤੋਂ ਦੂਰ ਦੂਰ ਨਹੀਂ ਹੈਗੇ। ਪਰ ਹਰ ਇੱਕ ਚਾਹੇ ਕਿੰਨਾ ਮਰਜ਼ੀ ਜ਼ੋਰ ਲਾਈ ਜਾਣ ਕਾਂਗਰਸੀ, ਝਾੜੂ ਵਾਲੇ, ਵੀ ਉਹਨਾਂ ਨੇ ਕੀ ਕੀਤਾ। ਅਸੀਂ ਕਰਕੇ ਦਿਖਾਇਆ, ਪੰਜ ਸੌ ਸਾਢੇ ਪੰਜ ਸੌ ਸਾਲਾਂ ਦੇ ਵਿੱਚ ਰਾਮ ਮੰਦਿਰ ਬਣਾ ਕੇ ਦਿਖਾਇਆ। ਉਹ ਸਾਨੂੰ ਚੈਲੰਜ ਕਰਦੇ ਨੇ ਕਿ ਤੁਸੀਂ ਰਾਮ ਮੰਦਿਰ ਦੇ ਵਾਸਤੇ ਵੋਟਾਂ ਮੰਗਦੇ ਹੋ। ਸਾਡਾ ਅਧਿਕਾਰ ਆ ਵੋਟਾਂ ਮੰਗਣਾ। ਅ- ਅਸੀਂ ਕੰਮ ਕਰਕੇ ਵੋਟਾਂ ਮੰਗਦੇ ਆ, ਨਾ ਕਿ ਅਸੀਂ ਜ- ਹੋਰ ਜਿਵੇਂ ਇਹਨਾਂ ਨੇ ਕੀਤਾ ਸੀ ਝਾੜੂ ਵਾਲਿਆਂ ਨੇ, ਘਰ ਘਰ ਜਾ ਕੇ ਜੀ ਸਾਨੂੰ ਵੋਟਾਂ ਪਾਓ, ਅਠਾਰਾਂ ਸਾਲ ਤੋਂ ਲੈ ਕੇ ਸੱਠ ਸੱਤਰ ਸਾਲ ਦੀ ਲੇਡੀਜ਼ ਤੱਕ ਅਸੀਂ ਹਜ਼ਾਰ ਰੁਪਈਆ ਮਹੀਨਾ ਦੇਵਾਂਗੇ। ਕੀ ਦਿੱਤਾ? ਅੱਜ ਵੋਟਾਂ ਕਿਸ ਮੂੰਹ ਨਾਲ ਜਨਾਨੀਆਂ ਕੋਲ ਜਾ ਕੇ ਮੰਗਦੇ ਨੇ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਦੋ ਸਾਲ ਹੋ ਗਏ ਇਹਨਾਂ ਨੂੰ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਜੇ ਪੀ ਨੱਡਾ ਸਾਹਿਬ ਦਾ, ਅਮਿਤ ਸ਼ਾਹ ਦਾ, ਅਮਿਤ ਸ਼ਾਹ ਜੀ ਦਾ, ਸਾਡੇ ਪ੍ਰਦੇਸ਼ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜਾਖੜ ਸਾਹਿਬ, ਸਾਡੇ ਐਸਸੀ ਭਾਈਚਾਰੇ ਦਾ, ਕਿਉਂਕਿ ਸਾਡੇ ਲਈ ਮੋਦੀ ਸਾਹਿਬ ਨੇ ਲਗਾਤਾਰ ਘਰ ਘਰ ਜਿਹੜਾ ਚੁੱਲ੍ਹਾ ਜਗਦਾ ਕੀਤਾ ਤੇ ਸਾਡੇ ਵਰਗ ਦੇ ਲੋਕਾਂ ਨੂੰ ਕਣਕ ਫ੍ਰੀ ਦਿੱਤੀ ਜਾ ਰਹੀ ਹੈ, ਸਾਡੇ ਵਰਗ ਦੇ ਹਰ ਬੱਚਿਆਂ ਨੂੰ ਫੀਸ ਜਿਹੜੀ ਉਹ ਮਾਫ ਕੀਤੀ ਜਾ ਰਹੀ ਹੈ। ਮੈਂ ਸਮਝਦਾ ਕਿ ਸਾਡਾ ਸੰਵਿਧਾਨ ਹੈ ਜਿਹੜਾ, ਉਹਦੇ 'ਚ ਸਾਡੇ ਗਰੀਬ ਵਰਗ ਦੇ ਲੋਕਾਂ ਨੂੰ ਕਿਤੇ ਵੀ ਕੋਈ ਡਰਨ ਦੀ ਲੋੜ ਨਹੀਂ, ਕਿਉਂਕਿ ਮੋਦੀ ਸਾਹਿਬ ਹਮੇਸ਼ਾ ਹੀ ਗਰੀਬਾਂ ਦੇ ਨਾਲ ਖੜਾ ਹੈ। ਅਰਵਿੰਦ ਖੰਨਾ ਜੀ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਸੰਗਰੂਰ ਜ਼ਿਲ੍ਹੇ ਦੇ ਵਿੱਚ, ਭਾਵੇਂ ਉਹ ਹਲਕਾ ਸੰਗਰੂਰ ਹੋਵੇ, ਭਾਵੇਂ ਲਹਿਰਾ ਹੋਵੇ, ਭਾਵੇਂ ਦੜਬਾ ਹੋਵੇ, ਭਾਵੇਂ ਮਲੇਰਕੋਟਲਾ ਹੋਵੇ, ਭਾਵੇਂ ਮਹਿਲ ਕਲਾਂ ਤੇ ਬਰਨਾਲਾ ਹੋਵੇ, ਦਸੇ ਹਲਕਿਆਂ 'ਚ ਉਹਨਾਂ ਨੇ ਅਮੀਰ ਸੰਸਥਾ ਵੱਲੋਂ ਆਪਣੇ ਪਰਿਵਾਰ ਦੀ ਦਸਾਂ ਨੌ ਦੀ ਕਮਾਈ ਵਿੱਚੋਂ ਹਰ ਪਿੰਡ, ਹਰ ਵਾਰਡ ਵਿੱਚ ਜਾ ਕੇ ਸਾਡੇ ਗਰੀਬ ਵਰਗ ਦੇ ਲੋਕਾਂ ਨੂੰ ਦਵਾਈਆਂ ਦਿੱਤੀਆਂ ਨੇ। ਇੱਥੇ ਤੱਕ ਇਹ ਸੀਮਤ ਨਹੀਂ, ਜਦੋਂ ਉਹ ਦੋ ਹਜ਼ਾਰ ਦੋ 'ਚ ਵਿਧਾਨ ਸਭਾ ਸੰਗਰੂਰ ਤੋਂ ਸੱਤ ਤੱਕ ਐਮਐਲਏ ਰਹੇ ਨੇ, ਤਾਂ ਸਾਡੇ ਹਲਕੇ ਦੇ ਵਿਕਾਸ ਵਿੱਚ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਉਸ ਤੋਂ ਬਾਅਦ ਸਾਡੇ ਹਲਕੇ ਦੇ ਲੋਕਾਂ ਨੇ ਧੂਰੀ ਵਿੱਚ ਜਾ ਕੇ ਉਹਨਾਂ ਨੂੰ ਫਿਰ ਵਿਧਾਨ ਸਭਾ ਵਿੱਚ ਮੌਕਾ ਦਿੱਤਾ। ਉੱਥੇ ਉਹਨਾਂ ਨੇ ਆਪਣੇ ਰੁਝੇਵਿਆਂ ਕਾਰਨ ਉਹ ਚਲੇ ਗਏ, ਲੇਕਿਨ ਪਾਰਟੀ ਲਈ ਤੇ ਵਰਕਰ ਲਈ ਉਹਨਾਂ ਨੇ ਹਮੇਸ਼ਾ ਹੀ ਪਿਆਰ ਤੇ ਸਤਿਕਾਰ ਦਿੱਤਾ।